ਥੋੜੀ ਜਿਹੀ ਮਜਬੂਰੀ ਬਣ ਗਈ ਤਾਂ ਵੇਚ ਰਹੇ ਆ, ਨਹੀਂ ਚੰਗੀ ਵੱਛੀ ਬਹੁਤ ਹੈਗੀ, ਕੋਈ ਵੇਚਦਾ ਨਹੀਂ ਛੇਤੀ ਕਿਤੇ, ਤੇ ਤਾਂ ਕਰਕੇ ਵੇਚ ਰਹੇ ਹੈਗੇ। ਉਮਰ ਹੋਊਗੀ?
ਇਹਦੀ ਉਮਰ ਜੀ 22.5 ਮਹੀਨੇ ਜੀ।
22.5 ਮਹੀਨੇ।
ਹਾਂਜੀ।
ਦੰਦੋਂ ਤਾਂ ਖੀਰੀ ਆ ਨਾ?
ਖੀਰੀ ਹੈ।
ਠੀਕ ਹੈ ਜੀ। ਨਪੋਲੀਅਨ ਸੀਮਨ ਦੀ ਆ ਇਹ, ਤੇ ਵਾਧੇ ਵਾਲੀ ਗੱਲ ਹੈਗੀ।
14 ਕਿਲੋ ਹੈਗਾ ਜੀ ਦੋ ਟਾਈਮਾਂ ਦਾ।
ਠੀਕ ਆ ਵੀ ਯਾਨੀ ਕਿ ਦੋਨਾਂ ਟਾਈਮਾਂ ਦਾ 13-14 ਲੀਟਰ ਹੁਣ ਤਿਆਰ ਹੈਗਾ। ਠੀਕ ਹੈ ਜੀ। ਤੇ ਅੰਦਾਜ਼ਾ ਜੀ ਕਿੰਨਾ ਕੁ ਦੁੱਧ ਦੇ ਸਕਦੀ ਹੈ ਇਹ?
18-20 ਕਿਲੋ ਦੇ ਸਕਦੀ ਹੈ ਜੀ।
18-20 ਤਾਂ ਇਹਨੂੰ ਦੇਣਾ ਚਾਹੀਦਾ ਹੈ ਨਾ?
ਦੇਣਾ ਚਾਹੀਦਾ, ਹਾਂਜੀ, ਇੰਨਾ ਦਊਗੀ ਇੰਨਾ ਜੀ।
ਇੰਨਾ ਦਊਗੀ ਹੈ ਨਾ?
ਦਊਗੀ ਇੰਨਾ।
ਬਾਕੀ ਵੱਧ ਤੇ ਸਾਰੇ ਪੱਖਾਂ ਤੋਂ ਬਾਕੀ ਸਾਫ ਸੁਥਰੀ ਹੈਗੀ, ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈਗੀ। ਪੂਰੀ ਸੋਹਣੀ ਵਹਿੜ ਹੈਗੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਜਰਸੀ ਵਹਿੜ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਦੰਦੋਂ ਹਜੇ ਖੀਰੀ ਹੈਗੀ, ਬਹੁਤ ਛੋਟੀ ਉਮਰ ਦੇ ਵਿੱਚ ਹੀ ਸੂ ਪਈ ਹੈਗੀ ਤੇ ਤਾਜ਼ੀ ਸੂਈ ਆ। ਦੋ ਤਿੰਨ ਕੁ ਦਿਨ ਹੀ ਹੋਏ ਆ ਇਹਨੂੰ ਸੂਈ ਨੂੰ, ਤੇ ਆਪ ਵੀ ਚੰਗੇ ਸੀਮਨ ਦੀ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈਗਾ ਤੇ ਉਹ ਵੀ ਬਹੁਤ ਚੰਗੇ ਸੀਮਨ ਦੀ ਹੈਗੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾੜ ਗਾ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਇਦਾਂ ਹੀ ਪਸ਼ੂ ਰੱਖੇ ਹੋਏ ਹੈਗੇ। ਤੇ ਵੱਛੀ ਬਹੁਤ ਸੋਹਣੀ ਹੈਗੀ, ਸਾਫ ਸੁਥਰੀ ਹੈਗੀ, ਥਣ ਲੇਵੇ ਦੀ ਵੀ ਪੂਰੀ ਸਾਫ ਹੈਗੀ। ਤੇ ਬਾਕੀ ਵਾਧੇ ਵਾਲੀ ਗੱਲ ਆ, ਜਿਵੇਂ ਤੁਹਾਨੂੰ ਦੱਸਿਆ ਵੀ ਨਾਲ ਵੱਛੀ ਹੈਗੀ, ਤੇ ਉਹ ਆਪਾਂ ਸਾਰੀ ਡਿਟੇਲ ਲਵਾਂਗੇ ਵੀ ਕਿਹੜੇ ਸੀਮਨ ਦੀ ਹੈਗੀ। ਤੇ ਥੋੜੀ ਜਿਹੀ ਮਜਬੂਰੀ ਬਣ ਗਈ ਤਾਂ ਵੇਚ ਰਹੇ ਆ, ਨਹੀਂ ਚੰਗੀ ਵੱਛੀ ਬਹੁਤ ਹੈਗੀ, ਕੋਈ ਵੇਚਦਾ ਨਹੀਂ ਛੇਤੀ ਕਿਤੇ, ਤੇ ਤਾਂ ਕਰਕੇ ਵੇਚ ਰਹੇ ਹੈਗੇ। ਇੱਕ ਵਾਰ ਤੁਹਾਨੂੰ ਆਪਾਂ ਵੱਛੀ ਦਿਖਾ ਦਿੰਨੇ ਆ। ਵੱਛੀ ਬਹੁਤ ਸੋਹਣੀ ਹੈਗੀ। ਤੇ ਪੂਰੀ ਪਿਓਰ ਮਤਲਬ ਕਿ ਇਹ ਬਰੀਡ ਦੇ ਵਿੱਚ ਆਈ ਹੈਗੀ। ਤੇ ਬਾਕੀ ਵਹਿੜ ਵੀ ਪੂਰੀ ਪਿਓਰ ਆ, ਤੁਸੀਂ ਫੇਸ ਦੀ ਕੁਆਲਿਟੀ ਵੇਖ ਸਕਦੇ ਹੋ। ਤੇ ਬਾਕੀ ਬਾਡੀ ਬਣਤਰ ਬਹੁਤ ਚੰਗੀ ਆ, ਥਣ ਲੇਵੇ ਦੀ ਸਾਫ਼ ਹੈਗੀ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਇੱਧਰਲੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ। ਸਪੇਸ ਵੀ ਬਹੁਤ ਆ, ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ। ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ। ਤੇ ਬਾਕੀ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਤੁਹਾਨੂੰ ਡਿਟੇਲ ਆਪਾਂ ਸਾਰੀ ਲੈ ਕੇ ਦੇਵਾਂਗੇ, ਤੋਰ ਕੇ ਵੀ ਦਿਖਾਵਾਂਗੇ, ਜਿਹੜਾ ਰੇਟ ਆ ਉਹ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਆਜੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਜਿਹਨੂੰ ਵੀ ਪਸੰਦ ਆਉਂਦੀ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸ ਦਿਓ ਜੀ।
ਦੇਵ ਸਿੰਘ ਜੀ।
ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਜਰਸੀ ਵਹਿੜ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਕੋਈ ਹੈਗੀ?
ਹਾਂਜੀ, ਘਰ ਦੀ ਜੀ, ਘਰ ਦੀ ਆਪਣੀ।
ਠੀਕ ਹੈ।
ਹਾਂਜੀ।
ਤੇ ਅੰਦਾਜ਼ਾ ਕਿੰਨੀ ਕੁ ਉਮਰ ਹੋਊਗੀ?
ਇਹਦੀ ਉਮਰ ਜੀ 22.5 ਮਹੀਨੇ ਜੀ।
ਸਾਢੇ 22 ਮਹੀਨੇ।
ਹਾਂਜੀ।
ਦੰਦੋਂ ਤਾਂ ਖੀਰੀ ਹੈ ਨਾ?
ਦੰਦੋਂ ਖੀਰੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 3 ਦਿਨ ਹੋ ਗਏ ਜੀ ਸੂਈ ਨੂੰ।
3 ਦਿਨ ਸੂਈ ਨੂੰ ਹੋ ਗਏ।
ਹਾਂਜੀ।
ਠੀਕ ਹੈ। ਤੇ ਬੌਲਾ ਕਿੰਨਾ ਕੁ ਹੋਊਗਾ ਹੁਣ?
ਬੌਲਾ ਹੈਗਾ 7 ਕਿਲੋ ਜੀ।
7-8 ਕਿਲੋ ਹੈਗਾ?
ਹਾਂਜੀ, 7-8 ਕਿਲੋ ਹੈਗਾ ਜੀ।
ਠੀਕ ਹੈ ਜੀ।
14 ਕਿਲੋ ਹੈਗਾ ਜੀ ਦੋ ਟਾਈਮਾਂ ਦਾ।
ਠੀਕ ਆ ਵੀ ਯਾਨੀ ਕਿ ਦੋਨਾਂ ਟਾਈਮਾਂ ਦਾ 13-14 ਲੀਟਰ ਹੁਣ ਤਿਆਰ ਹੈਗਾ।
ਹਾਂਜੀ, ਤਿਆਰ ਹੈ।
ਠੀਕ ਹੈ ਜੀ। ਤੇ ਅੰਦਾਜ਼ਾ ਜੀ ਕਿੰਨਾ ਕੁ ਦੁੱਧ ਦੇ ਸਕਦੀ ਹੈ ਇਹ?
ਦੁੱਧ 18-20 ਕਿਲੋ ਦੇ ਸਕਦੀ ਹੈ ਜੀ।
18-20 ਤਾਂ ਇਹਨੂੰ ਦੇਣਾ ਚਾਹੀਦਾ ਹੈ ਨਾ?
ਦੇਣਾ ਚਾਹੀਦਾ, ਹਾਂਜੀ, ਇੰਨਾ ਦਊਗੀ ਇੰਨਾ ਜੀ।
ਇੰਨਾ ਦਊਗੀ ਹੈ ਨਾ?
ਦਊਗੀ ਇੰਨਾ, ਹਾਂ।
ਬਾਕੀ ਵੱਧ ਵੀ ਸਕਦੀ ਆ,
ਉਹ ਸੇਵਾ ਤੇ ਅਗਲੇ ਦੇ ਸਿਰ ਤੇ ਹੈ ਜੀ, ਸੇਵਾ ਦੇ ਸਿਰ ਤੇ।
ਬਾਕੀ ਸੇਵਾ ਤੇ ਆ ਨਾ, ਕਿਉਂਕਿ ਵਹਿੜ ਚੰਗੀ ਹੈਗੀ।
ਹਾਂਜੀ, ਵੈੜ
ਠੀਕ ਹੈ ਜੀ। ਤੇ ਮਗਰ ਬੱਚਾ ਜੀ?
ਮਗਰ ਬੱਚਾ ਜੀ, ਹਾਂ ਵੱਛੀ ਹੈ ਜੀ, ਵੱਛੀ ਹੈ ਜੀ।
ਵੱਛੀ ਹੈ ਜੀ। ਠੀਕ ਆ। ਕਿਹੜੇ ਸੀਮਨ ਦੀ ਆ?
ਆਹ ਵੇਖੋ, ਟੀਕਾ ਵੇਖ ਲਓ ਮਾੜਾ ਜਿਹਾ।
ਅੱਛਾ ਜੀ। ਲੋ ਵੀ ਦੋਸਤੋ, ਜਿਹੜੀ ਇਹ ਵੱਛੀ ਹੈਗੀ ਇਹ ਵੀ ਬਹੁਤ ਚੰਗੇ ਸੀਮਨ ਦੀ ਹੈਗੀ। ਇਹ ਨਪੋਲੀਅਨ ਸੀਮਨ ਦੀ ਹੈਗੀ। ਇਹ ਜਿਹੜਾ ਹੈਗਾ ਸੁਰਿੰਦਰ ਸੰਸਨੀਵਾਲ ਕੋਲੇ ਬੁੱਲ ਹੈਗਾ HSB ਦੇ ਵਿੱਚ, ਉਹਨਾਂ ਕੋਲੇ ਨਪੋਲੀਅਨ ਬੁੱਲ ਹੈਗਾ, ਉਸ ਬੁੱਲ ਦੀ ਇਹ ਵੱਛੀ ਹੈਗੀ। ਤੇ ਸਟਰਾ ਤੁਹਾਨੂੰ ਦੀਂਦਾ ਹੋਣਾ, ਤੁਸੀਂ ਦੇਖ ਸਕਦੇ ਹੋ ਕਲੀਅਰ। ਤੇ ਇਹ ਵੀ ਇੱਕ ਵਾਧੇ ਵਾਲੀ ਗੱਲ ਹੀ ਹੈਗੀ ਤੇ ਵੀ ਵੱਛੀ ਹੈਗੀ, ਕਿਉਂਕਿ ਦੋ ਨਗ ਜਾਣੇ ਇੱਕ ਤਰ੍ਹਾਂ ਦੇ, ਕਿਉਂਕਿ ਵੱਛੀ ਜਿਹੜੀ ਜਰਸੀ ਹੈ ਇਹ ਥੋੜ੍ਹੇ ਟਾਈਮ 'ਚ ਹੀ ਤਿਆਰ ਹੋ ਜਾਣੀ ਹੈਗੀ। ਦੇਖੋ ਬਾਕੀ ਨਾੜਗਾ ਨਾਲ ਆ ਤੇ ਪੂਰੀ ਪਿਓਰ ਬਰੀਡ ਦੇ ਵਿੱਚ ਆਈ ਆ, ਤੇ ਤੁਸੀਂ ਤਸੱਲੀ ਕਰ ਸਕਦੇ ਹੋ ਪੂਰੀ। ਤੇ ਜਿਹਨੇ ਵਹਿੜ ਘਰੇ ਰੱਖਣ ਨੂੰ ਲੈਣੀ ਆ ਉਹਦੇ ਵਾਸਤੇ ਵੀ ਬਹੁਤ ਵਧੀਆ ਹੈਗੀ, ਕਿਉਂਕਿ ਥੋੜ੍ਹੇ ਟਾਈਮ 'ਚ ਇਹ ਤਿਆਰ ਹੋ ਜਾਣੀ ਆ, ਚੰਗੇ ਸੀਮਨ ਦੀ ਹੈ ਤੇ ਇੱਕ ਨਾਲ ਇੱਕ ਫ੍ਰੀ ਤੋਹਫਾ ਹੀ ਜਾਊਗਾ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਹੈਗੀ। ਬਾਕੀ ਜਿਹੜੀ ਵੱਛੀ ਆ ਮਦਰ ਫਾਦਰ ਵਾਲੇ ਜੋ ਲਾਈਨ ਹੈਗੀ ਇਹ ਵਰਲਡ ਵਾਈਡ ਲਾਈਨ ਦੇ ਵਿੱਚੋਂ ਆ, ਕਿਉਂਕਿ ਬਹੁਤ ਸਟਰੋਂਗ ਬਲੱਡ ਲਾਈਨ ਆ। ਤੇ ਬਾਕੀ ਇਹਦੇ ਤੋਂ ਉਮੀਦ ਬਹੁਤ ਚੰਗੀ ਆ ਵੀ ਮਾਂ ਨਾਲੋਂ ਵੀ ਜ਼ਿਆਦਾ ਚੰਗੀ ਬਣੂਗੀ ਇਹ, ਤੇ ਦੁੱਧ ਵੀ ਇਹਨੇ ਚੰਗਾ ਕੱਢਣਾ ਗਾ, ਕਿਉਂਕਿ ਅੱਗੇ ਤੋਂ ਅੱਗੇ ਬਰੀਡ ਸੁਧਰਦੀ ਜਾਂਦੀ ਹੈਗੀ ਤੇ ਇਹ ਵਾਧੇ ਵਾਲੀ ਗੱਲ ਹੀ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਤੇ ਬਾਕੀ ਬਾਈ ਜਿਵੇਂ ਇਹ ਹੁਣ ਚੋਣ ਚਾਣ ਚ ਕਿਵੇਂ ਹੈਗੀ, ਬੌਲਾ ਕੱਢਿਆ ਹੋਊ?
ਚੋਣ ਚ ਬਹੁਤ ਵਧੀਆ ਜੀ। ਜੇ ਨਿਆਣਾ ਪਾਉਣਾ ਪਾਓ, ਜੇ ਨਹੀਂ ਪਾਉਣਾ ਨਾ ਪਿਆਓ, ਉਹ ਖੁਸ਼ੀ ਅਗਲੇ ਦੀ, ਉਂਝ ਚੋਣੀ ਉਂਝ ਚੋਲੋ, ਉਹ ਮਰਜ਼ੀ ਆ, ਉਹ ਮਾਲਕ ਦੀ ਮਰਜ਼ੀ ਆ।
ਹਾਂਜੀ ਠੀਕ ਹੈ ਜੀ।
ਹਾਂਜੀ, ਚੋਣ ਚ ਪੂਰੀ ਸੀਲ ਆ ਜੀ, ਜਮਾਂ ਸਾਫ ਆ ਧਾਰਾਂ ਜੀ, ਓਕੇ ਆ ਜੀ।
ਵੀ ਚੋਣ ਚ ਮਤਲਬ ਠੰਡੀ ਸੀਲ ਆ ਤੇ ਸਾਫ਼ ਆ, ਧਾਰਾਂ ਧੂਰਾਂ ਓਕੇ ਆ। ਠੀਕ ਆ ਵੀ ਯਾਨੀ ਕਿ ਸੀਲ ਸ਼ਰੀਫ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਆਪਾਂ ਮੁੱਲ ਕਿੰਨਾ ਰੱਖਦੇ ਜੀ ਇਹਦਾ?
1.5 ਜੀ।
1.5।
ਹਾਂਜੀ,
ਠੀਕ ਆ। ਤੇ ਮੌਕੇ ਦੇ ਵਿੱਚੋਂ ਹੋ ਜੂ ਮਾਣ ਤਾਣ ਹਨਾ।
ਥੋੜਾ ਮਾਨਤਾਨ ਹੋ ਜੂਗੀ। ਹਾਂ ਹਾਂਜੀ।
ਠੀਕ ਹੈ ਜੀ। ਤੇ ਇਹਦਾ ਗੇੜਾ ਕਢਾ ਦਿਓ ਇੱਕ ਵਾਰੀ ਜੀ। ਲਓ ਵੀ ਦੋਸਤੋ, ਤੋਰ ਕੇ ਦਿਖਾਉਂਦੇ ਹਾਂ ਤੁਹਾਨੂੰ ਆਪਾਂ, ਤੇ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ। ਬਾਕੀ ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਫੋਨ ਕਰਕੇ ਗੱਲਬਾਤ ਕਰ ਸਕਦੇ ਹੋਗੇ। ਤੇ ਦੇਖ ਸਕਦੇ ਹੋ ਤੁਸੀਂ ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ।
ਥੋੜੀ ਜਿਹੀ ਦੋਸਤੋ ਥਾਂ ਦੀ ਤੰਗੀ ਹੈਗੀ ਤੇ ਵੀ ਤੁਹਾਨੂੰ ਇਸ ਤਰ੍ਹਾਂ ਆਪਾਂ ਦਿਖਾ ਦਿੰਨੇ ਆ ਤੇ ਜੱਜਮੈਂਟ ਇਸ ਤਰ੍ਹਾਂ ਵੀ ਹੋ ਜਾਣੀ ਹੈ ਤੁਹਾਨੂੰ। ਫੇਸ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਐਨ ਜਮਾਂ ਪਿਓਰ ਬਰੀਡ ਦੇ ਵਿੱਚ ਆ। ਬਾਡੀ ਬਣਤਰ ਵੀ ਚੰਗੀ ਆ, ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਦੇਖ ਸਕਦੇ ਹੋ। ਤੇ ਫਿਕਸ ਲੇਵੇ ਦੇ ਵਿੱਚ ਹੈਗੀ ਤੇ ਇੱਕੋ ਜਿਹੇ ਥਣ ਆ, ਸਪੇਸ ਪਾਸੇ ਦੀ ਵੀ ਬਹੁਤ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਬੈਕ ਸਾਈਡ ਨੂੰ ਵੀ ਬਹੁਤ ਹੈਗੀ ਤੇ ਸਾਰੇ ਪੱਖਾਂ ਤੋਂ ਬਾਕੀ ਸਾਫ ਸੁਥਰੀ ਹੈਗੀ ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈਗੀ। ਪੂਰੀ ਸੋਹਣੀ ਵਹਿੜ ਹੈਗੀ। ਤੇ ਬਾਕੀ ਚੰਗੇ ਸੀਮਨ ਦੀ ਆਪ ਆ, ਪਰ ਇਹਦਾ ਸਟਰਾ ਨਹੀਂ ਸਾਂਭਿਆ ਗਾ, ਤਾਂ ਕਰਕੇ ਹੁਣ ਇਹਦਾ ਪ੍ਰੋਪਰ ਨਹੀਂ ਪਤਾ ਗਾ ਵੀ ਕਿਹੜੇ ਸੀਮਨ ਦੀ ਹੈਗੀ। ਤੇ ਹੈ ਇਹ ਵੀ ਚੰਗੇ ਸੀਮਨ ਦੀ ਆ। ਤੇ ਬਾਕੀ ਜਿਹੜੀ ਵੱਛੀ ਆ, ਉਹਦਾ ਤੁਹਾਨੂੰ ਦੱਸਿਆ ਹੀ ਹੈਗਾ ਵੀ ਨਪੋਲੀਅਨ ਸੀਮਨ ਦੀ ਆ ਇਹ, ਤੇ ਵਾਧੇ ਵਾਲੀ ਗੱਲ ਹੈਗੀ। ਤੇ ਬਾਕੀ ਡਿਟੇਲ ਤੁਹਾਨੂੰ ਸਾਰੀ ਲੈ ਤੀ ਆਪਾਂ। ਜਿਹਨੂੰ ਵੀ ਪਸੰਦ ਆਉਂਦੀ ਆ, ਤੁਸੀਂ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਵਹਿੜ ਨੂੰ ਖਰੀਦ ਸਕਦੇ ਹੋਗੇ ਤੇ ਘਰੇ ਚੋਣ ਲਈ ਬਹੁਤ ਵਧੀਆ ਹੈਗੀ। ਤੇ ਬਾਕੀ ਖਰਚਾ ਵੀ ਘੱਟ ਹੁੰਦਾ ਇਹਨਾਂ ਦਾ, ਗਰਮੀ ਵੀ ਘੱਟ ਮਨਾਉਂਦੀਆਂ ਤੇ ਸਾਂਭਣੀਆਂ ਵੀ ਇਹ ਸੌਖੀਆਂ ਗੀਆਂ। ਬਾਕੀ ਦੋਸਤੋ ਛੋਟੀ ਉਮਰ ਦੇ ਵਿੱਚ ਹੀ ਆ ਹਜੇ, ਕਿਉਂਕਿ ਦੰਦੋਂ ਖੀਰੀ ਹੈਗੀ ਤੇ ਆਪਣੀ ਚੈੱਕ ਕਰੀ ਵੀ ਆ, ਤੁਸੀਂ ਆ ਕੇ ਵੀ ਚੈੱਕ ਕਰ ਸਕਦੇ ਹੋਗੇ। ਤੇ ਬਾਕੀ ਇਹਨੇ ਗਰੋਥ ਹੋਰ ਕਰਨੀ ਆ ਹਜੇ, ਕਿਉਂਕਿ ਹਜੇ ਤਾਂ ਉਮਰ ਬਹੁਤ ਛੋਟੀ ਹੈਗੀ। ਗਰੋਥ ਇਹਨੇ ਹਜੇ ਬਹੁਤ ਕਰਨੀ ਆ, ਦੋ ਦੰਦ ਹੋਣਾ, ਚਾਰ ਦੰਦ ਹੋਣਾ, ਛੇ ਅੱਗੇ ਕਿਤੇ ਪੂਰੇ ਕਰਨੇ ਆ, ਉਦੋਂ ਨੂੰ ਇਹ ਬਹੁਤ ਗਰੋਥ ਕਰ ਜੂਗੀ। ਤੇ ਬਾਕੀ ਪੇਮੈਂਟ ਦੇ ਵਿੱਚ ਵੀ ਵਾਧਾ ਕਰੂਗੀ ਅਗਲੇ ਸੂਏ ਦੇ ਵਿੱਚ। ਤੇ ਬਾਕੀ ਤੁਸੀਂ ਬਰੀਡ ਦੇਖ ਸਕਦੇ ਹੋ। ਤੇ ਬਾਕੀ ਚੰਗੇ ਸੀਮਨ ਲਾ ਕੇ ਤੇ ਤੁਸੀਂ ਬੱਚੇ ਮਤਲਬ ਕਿ ਪੂਰੇ ਚੰਗੇ ਲੈ ਸਕਦੇ ਹੋ ਇਹ ਤੋਂ। ਤੇ ਬਾਕੀ ਤੁਹਾਨੂੰ ਫੇਸ ਦੀ ਕੁਆਲਿਟੀ ਆਪਾਂ ਦੁਬਾਰੇ ਦਿਖਾ ਦਿੰਨੇ ਆ, ਤਸੱਲੀ ਤੁਹਾਨੂੰ ਆਪਾਂ ਪੂਰੀ ਫੁੱਲ ਕਰਾ ਦਿੰਨੇ ਆ। ਦੇਖੋ ਕੰਨਾਂ ਦੀ ਕੁਆਲਿਟੀ, ਫੇਸ ਦੀ ਕੁਆਲਿਟੀ, ਜੋ ਪਿਓਰ ਦੀਆਂ ਨਿਸ਼ਾਨੀਆਂ ਹੁੰਦੀਆਂ ਸਾਰੀਆਂ ਉਹ ਇਹਦੇ ਵਿੱਚ ਹੈਗੀਆਂ ਗੀਆਂ। ਫੇਸ ਤੋਂ ਤੁਹਾਨੂੰ ਪਤਾ ਲੱਗਦਾ ਹੋਊਗਾ, ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਕਿਉਂਕਿ ਵਹਿੜ ਚੰਗੀ ਆ, ਤਾਂ ਕਰਕੇ ਆਪਾਂ ਤੁਹਾਨੂੰ ਪੂਰੀ ਫੁੱਲ ਤਸੱਲੀ ਕਰਾ ਰਹੇ ਹਾਂਗੇ। ਤੇ ਬਾਕੀ ਸੇਵਾ ਦੇ ਸਿਰ ਤੇ ਹੁੰਦਾ ਦੁੱਧ, ਸੇਵਾ ਵੱਧ ਕਰੋਗੇ ਤਾਂ ਦੁੱਧ ਵੱਧ ਵੀ ਕੱਢ ਲੂਗੀ ਇਹ। ਤੇ ਬਾਕੀ ਇਹਨਾਂ ਦੀ ਫੈਟ ਵੀ ਚੰਗੀ ਹੁੰਦੀ ਆ, ਮਤਲਬ ਕਿ ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਆ। ਬਾਕੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਾਰੇ ਭਰਾਵਾਂ ਦਾ ਐਂਡ ਤੱਕ ਜੁੜਨ ਲਈ ਧੰਨਵਾਦ ਆ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਇੱਕ ਵਾਰੀ ਆਪਾਂ ਤੁਹਾਨੂੰ ਵੱਛੀ ਫੇਰ ਦਿਖਾ ਦਿੰਨੇ ਆ ਤੇ ਫੇਰ ਆਪਾਂ ਵੀਡੀਓ the and ਕਰਦੇ ਆਂ। ਵੱਛੀ ਦੁਬਾਰੇ ਦੇਖ ਸਕਦੇ ਹੋ ਤੁਸੀਂ, ਵੱਛੀ ਬਹੁਤ ਸੋਹਣੀ ਹੈਗੀ। ਤੇ ਬਾਕੀ ਥਣ ਲੇਵਾ ਬਹੁਤ ਸਾਫ਼ ਹੈਗਾ। ਧੰਨਵਾਦ ਸਾਰਿਆਂ ਦਾ।